ਹਾਂਜੀ ਦੋਸਤੋ, ਅਸੀਂ ਪਹੁੰਚੇ ਹਾਂ shri ਅਨੰਦਪੁਰ ਸਾਹਿਬ। ਅਨੰਦਪੁਰ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਦੀ ਨਗਰੀ। ਅੱਜ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਵਿਰਾਸਤ ਏ ਖਾਲਸਾ, ਜਿਹਨੂੰ ਅਜੂਬਾ ਕਹਿੰਦੇ ਨੇ ਅਨੰਦਪੁਰ ਸਾਹਿਬ ਦਾ। ਬਹੁਤ ਹੀ ਖੂਬਸੂਰਤ ਇਮਾਰਤ ਇਸ ਅਜੂਬੇ ਦੀ। ਇਹਨੂੰ ਪੰਜਾਬ ਸਰਕਾਰ ਦੁਆਰਾ ਬਣਾਇਆ ਗਿਆ ਜੀ ਤੇ ਕਾਫੀ ਟਾਈਮ ਦਾ ਇਹਦੀ ਓਪਨਿੰਗ ਹੋਈ ਓ ਆ। ਅੱਜ ਇੱਥੇ ਆਉਣ ਦਾ ਸਾਨੂੰ ਮੌਕਾ ਮਿਲਿਆ ਦੁਬਾਰਾ ਫਿਰ। ਰਣਜੋਧਾ ਸਿੰਘ, ਗੁਰਬੀਰ, ਨਵਪ੍ਰੀਤ, ਮਨਵੀਰ ਕੌਰ। ਤੇ ਗਰਮੀ ਬਹੁਤ ਜ਼ਿਆਦਾ ਆ ਤੇ ਬੱਚੇ ਕਹਿੰਦੇ ਅਸੀਂ ਅਜੂਬਾ ਦੇਖ ਕੇ ਆਉਣਾ ਪਾਪਾ। ਅਸੀਂ ਕਿਹਾ ਚਲੋ ਜਾ ਆਉਂਦੇ ਹਾਂ ਜੀ। ਇਹ ਅਜੂਬਾ ਬਹੁਤ ਹੀ ਵਧੀਆ ਬਣਿਆ ਹੋਇਆ ਜੀ। ਇਹ ਜੋ ਦੇਖ ਰਹੇ ਆ ਤੁਸੀਂ, ਇਹ ਪੰਜ ਦਰਿਆ ਪੰਜਾਬ ਨੂੰ ਦਰਸਾਉਂਦੇ, ਪੰਜਾਬ ਦੇ ਪੰਜ ਦਰਿਆਵਾਂ ਨੂੰ। ਤੇ ਇਸ ਅਜੂਬੇ ਦੇ ਅੰਦਰ ਸਿੱਖ ਇਤਿਹਾਸ ਤੋਂ ਲੈ ਕੇ ਸਾਰਾ ਕੁਝ ਦੱਸਿਆ ਗਿਆ ਆ। ਹੁਣ ਤੱਕ ਅੰਗਰੇਜ਼ਾਂ ਦੇ ਟਾਈਮ ਤੱਕ ਸਾਰਾ ਕੁਝ ਦਿਖਾ ਲਿਆ ਗਿਆ, ਅੰਦਰ ਵਿਊ ਬਣਾਇਆ ਉਹਨਾਂ ਦੇ, ਉਹਨਾਂ ਦੀਆਂ ਕਲਾਕ੍ਰਿਤੀਆਂ ਕੀਤੀਆਂ ਅੰਦਰ ਵਿੱਚ ਉਹਦੇ ਅਜੂਬੇ ਦੇ। ਵੈਸੇ ਅੰਦਰ video ਬਣਾਉਣਾ not allowed ਹੈਗਾ ਆ, ਫਿਰ ਵੀ ਤੁਹਾਨੂੰ ਕੁਛ ਕੁ ਤੁਹਾਨੂੰ ਸਥਾਨਾਂ ਦੇ ਅਸੀਂ video ਬਣਾ ਕੇ ਦਿਖਾ ਦੇਵਾਂਗੇ, ਕਿਉਂਕਿ ਸਾਰੇ ਪਾਸੇ ਨਹੀਂ ਆਪਾਂ video ਬਣਾ ਸਕਦੇ, ਕਿਉਂਕਿ ਅੰਦਰ ਮਨਾਹੀ ਕੀਤੀ ਉਹਨਾਂ ਨੇ ਅੰਦਰ video ਬਣਾਉਣ ਤੇ। ਪਰ ਕੁਛ ਕੁ ਬੰਦਿਆਂ ਨੇ ਅੰਦਰ ਵੀ video ਬਣਾਈ ਆ, ਪਰ ਸਾਨੂੰ ਕਿਹਾ ਵੀ ਤੁਸੀਂ ਅੰਦਰ video ਨਹੀਂ ਬਣਾ ਸਕਦੇ। ਇਹ ਸ਼ਹੀਦਾਂ ਦੀ ਯਾਦ ਵਿੱਚ ਬਣਾਇਆ ਗਿਆ ਅਜੂਬਾ। ਜਿਹੜੀ ਪੰਜਾਬ ਦੀ ਧਰਤੀ ਆ ਜੀ, ਬੜੀ ਪਵਿੱਤਰ ਧਰਤੀ ਆ, ਗੁਰੂਆਂ ਪੀਰਾਂ ਵਲੀ ਫਕੀਰਾਂ ਦੀ ਧਰਤੀ ਆ ਇਹ। ਇਹ ਧਰਤੀ ਬੜੀ ਖੂਬਸੂਰਤ ਅਤੇ ਗੁਰੂਆਂ ਪੀਰਾਂ ਦੀ ਯਾਦ ਵਿੱਚ ਇਹ ਅਜੂਬਾ ਜੋ ਸਮਰਪਿਤ ਕੀਤਾ ਪੰਜਾਬ ਸਰਕਾਰ ਨੇ, ਅਸੀਂ ਉਹਨਾਂ ਦਾ ਬੜਾ ਧੰਨਵਾਦ ਕਰਦੇ ਹਾਂ। ਤੇ ਅੱਜ ਫੇਰ ਇੱਥੇ ਆਉਣ ਦਾ ਮੌਕਾ ਮਿਲਿਆ।
ਕਿਸੇ ਕਵੀ ਨੇ ਕਿਹਾ, ਜਦੋਂ ਅੰਬੀਆਂ ਨੂੰ ਲੱਗਿਆ ਬੂਰ ਹੋਵੇ, ਕੋਇਲ ਉਸ ਥਾਂ ਆਣ ਕੇ ਚਹਿਕਦੀ ਹੈ। ਜਿੱਥੇ ਜਿੱਥੇ ਸ਼ਹੀਦਾਂ ਦੀ ਰਤ ਡੁੱਲ੍ਹੇ, ਉੱਥੇ ਫਸਲ ਗੁਲਾਬ ਦੀ ਮਹਿਕਦੀ ਹੈ। ਇਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਨਗਰੀ, ਬੜੀ ਪਵਿੱਤਰ ਨਗਰੀ। ਇਸ ਸਥਾਨ ਦੇ ਉੱਤੇ ਗੁਰੂ ਗੋਬਿੰਦ ਸਿੰਘ ਜੀ ਉਹਨਾਂ ਨੇ ਬੜਾ ਲੰਬਾ ਸਮਾਂ ਕੱਢਿਆ ਤੇ ਅੱਜ ਫੇਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਆਪਾਂ ਅਜੂਬਾ। ਇਹ ਪੰਜ ਦਰਿਆ ਦਾ ਤੁਹਾਨੂੰ ਪਹਿਲਾਂ ਦਿਖਾ ਦੱਸਿਆ ਵੀ ਬੱਚੇ ਬੜੇ ਖੁਸ਼ ਨੇ। ਤੇ ਆਪਾਂ ਹੁਣ ਤੁਹਾਨੂੰ ਲੈ ਚੱਲਦੇ ਹਾਂ ਅੰਦਰ। ਕੁਛ ਕੁ ਹੀ ਸਥਾਨਾਂ ਦੀ ਤੁਹਾਨੂੰ video ਦਿਖਾਵਾਂਗੇ ਬਣਾ ਕੇ ਆਪਾਂ, ਜ਼ਿਆਦਾ ਨਹੀਂ ਬਣਾ ਸਕਦੇ ਆਪਾਂ, ਕਿਉਂਕਿ ਉਹ ਕਹਿੰਦੇ ਆ ਕਿ ਜੇ ਤੁਸੀਂ YouTube ਦੇ ਉੱਪਰ ਸਾਰਾ ਕੁਝ ਦਿਖਾ ਦਿੱਤਾ ਤਾਂ ਫਿਰ ਜਿਹੜੀ ਪਬਲਿਕ ਵਾ ਉਹ ਘੱਟ ਇੰਟਰਸਟ ਰੱਖਦੀ ਆਉਣ ਦੇ ਵਿੱਚ। ਤੇ ਉਹਨਾਂ ਦੇ ਹੁਕਮ ਮੰਨ ਕੇ ਅਸੀਂ ਬਾਹਰੋਂ ਬਾਹਰ video ਜੋ ਤੁਹਾਨੂੰ ਦਿਖਾ ਰਹੇ ਹਾਂ, ਅਜੂਬਾ ਏ ਪੰਜ ਦਰਿਆ। ਤੇ ਹੁਣ ਆਪਾਂ ਅੰਦਰ ਐਂਟਰੀ ਕਰ ਰਹੇ ਹਾਂ ਜੀ। ਤੇ ਥੱਲੇ ਬੋਰਡਿੰਗ ਕਾਰਡ ਮਿਲਦਾ, ਸਾਡੇ ਫੋਨ ਦੇ ਉੱਤੇ ਮੈਸੇਜ ਆਉਂਦਾ ਆ, ਉਸ ਤੋਂ ਇਲਾਵਾ ਤੁਸੀਂ ਅੰਦਰ ਐਂਟਰੀ ਨਹੀਂ ਕਰ ਸਕਦੇ। ਤੇ ਆਪਾਂ ਹੁਣ ਜਾ ਰਹੇ ਹਾਂ ਅੰਦਰ। ਤੇ ਆਹ ਦੇਖੋ, ਇਹ ਪੁਰਾਣੇ ਪੰਜਾਬ ਨੂੰ ਦਰਸਾਉਂਦਾ, ਪੰਜਾਬ ਪੁਰਾਣੇ ਵਿਰਸੇ ਨੂੰ ਦਰਸਾਉਂਦੀ ਹੋਈ ਝਲਕ ਵਾ। ਇਹ ਰਾਤ ਦਾ ਦ੍ਰਿਸ਼ ਆ ਜੀ ਇਹ। ਤੇ ਜੋ ਪਹਿਲਾਂ ਪੰਜਾਬ ਦੇ ਵਿੱਚ ਲੋਕ ਕਿੱਦਾਂ ਉੱਠਦੇ ਸੀ ਤੇ ਕਿੱਦਾਂ ਗੱਡਿਆਂ ਦੇ ਉੱਤੇ ਜਾਂਦੇ ਸੀ ਖੇਤਾਂ, ਖੇਤੀਬਾੜੀ ਕਰਦੇ ਸੀ, ਕੰਮ ਕਰਦੇ ਸੀ ਆਪਣਾ। ਸਵੇਰੇ ਤੜਕੇ ਦੀਆਂ ਜਿਹੜੀਆਂ ਆਵਾਜ਼ਾਂ ਕਿੱਦਾਂ ਆਉਂਦੀਆਂ ਸੀ, ਉਹ ਸਾਰਾ ਇਹਦੇ ਵਿੱਚ ਦਿਖਾ ਲਿਆ ਗਿਆ ਹੈ ਜੀ। ਜਦੋਂ ਆਪਾਂ ਐਂਟਰੀ ਕਰਦੇ ਹਾਂ, ਪਹਿਲਾਂ ਇਹੀ ਆਉਂਦਾ ਮੂਹਰੇ। ਤੇ ਸਾਹਮਣੇ ਹਰਿਮੰਦਰ ਸਾਹਿਬ ਜੀ ਦੀ ਤਸਵੀਰ। ਤੇ ਦੇਖੋ ਕਿੱਦਾਂ video ਬਣਾ ਰਹੇ ਲੋਕ। ਕੁਛ ਕੁ ਸਥਾਨਾਂ ਦੀ ਬਣਾ ਸਕਦੇ ਹਾਂ, ਪਰ ਜ਼ਿਆਦਾ ਨਹੀਂ, ਇਸ ਕਰਕੇ। ਆਹ ਦੇਖੋ, ਪੁਰਾਣੇ ਪੰਜਾਬ ਨੂੰ ਦਰਸਾਉਂਦਾ ਆ ਭਾਖੜਾ ਡੈਮ ਤੇ ਪਿੰਡਾਂ ਦੀਆਂ ਝਲਕਾਂ। ਤੇ ਤੁਹਾਨੂੰ ਲੈ ਚੱਲਦੇ ਗਾਹਾਂ। ਇੱਥੇ ਅੰਗਰੇਜ਼ ਵੀ ਆਏ ਹੋਏ ਨੇ ਦੇਖਣ ਵਾਸਤੇ ਤੇ ਸਾਡੇ ਨਾਲ ਨਾਲ ਸੀ ਵੈਸੇ। ਹੁਣ ਅਸੀਂ ਅੱਗੇ ਜਾ ਰਹੇ ਥੋੜ੍ਹਾ ਉਹਨਾਂ ਤੋਂ। ਤੇ ਆਹ ਜੋ ਸਾਹਮਣੇ ਫੁੱਲ ਬਣਾਏ ਹੋਏ ਨੇ ਕੰਧਾਂ ਤੇ, ਇਹਨਾਂ ਦੇ ਵਿੱਚ ਸ਼ਲੋਕ ਲਿਖੇ ਗਏ ਨੇ ਗੁਰਬਾਣੀ ਜੀ ਦੇ।
ਦੇਖੋ ਕਿੰਨੀ ਸੋਹਣੀ ਇਮਾਰਤ ਬਣਾਈ ਆ। ਵੈਸੇ ਜਿਹਨੇ ਵੀ ਦੇਖਣਾ ਹੈ ਅਜੂਬਾ, ਉਹ shri ਅਨੰਦਪੁਰ ਸਾਹਿਬ ਆਣ ਕੇ ਦੇਖ ਸਕਦਾ ਆ। ਦੁਬਾਰਾ ਫੇਰ ਤੁਹਾਨੂੰ ਦਿਖਾਉਂਦੇ ਹਾਂ ਅਸੀਂ ਪੁਰਾਣੀ ਵਿਰਾਸਤ। ਤੇ ਹੁਣ ਚੱਲਦੇ ਗਾਹਾਂ ਨੂੰ। ਕੁਛ ਕੁ ਇਮਾਰਤਾਂ ਦੇ ਉੱਤੇ ਤਸਵੀਰਾਂ ਬਣੀਆਂ ਤੁਹਾਨੂੰ ਦਿਖਾਵਾਂਗੇ ਆਪਾਂ, ਜ਼ਿਆਦਾ ਨਹੀਂ, ਕਿਉਂਕਿ ਉਹ ਵੀ YouTube ਦੇ ਉੱਪਰ ਚੈੱਕ ਕਰਦੇ ਨਾ ਕਿ ਕੌਣ ਕੌਣ ਅੰਦਰ ਬਣਾ ਕੇ ਆਇਆ video, ਕੌਣ ਕੌਣ ਨਹੀਂ। ਤੇ ਹੁਣ ਆਪਾਂ ਜਾ ਰਹੇ ਹਾਂ ਬਾਹਰ ਤੇ ਤੁਹਾਨੂੰ ਮਿਲਦੇ ਹਾਂ ਆਪਾਂ ਅਗਲੇ vlog ਦੇ ਵਿੱਚ। ਤੁਹਾਡਾ ਬਹੁਤ ਬਹੁਤ ਧੰਨਵਾਦ YouTube channel ਨੂੰ ਦੇਖਣ ਵਾਸਤੇ। ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ, thank you.